ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅ, ਬਿਲਕੁਲ ਅ, ਬੁਰਜ ਨੱਥੂ ਕੇ ਪਿੰਡ ਨਾਲ ਆ ਦੋਸਤੋ, ਸ਼ਕਰੀ ਪਿੰਡ ਬਿਲਕੁਲ ਲਾਗੇ ਹੈਗਾ। ਠੀਕ ਆ ਜੀ। ਜੱਲੇਵਾਲ ਪਿੰਡ ਦੀ ਜਿਹੜੀ ਦੂਰੀ ਆ ਥੋੜ੍ਹੀ ਵਾਟ ਹੈਗਾ ਜੱਲੇਵਾਲ ਪਿੰਡ, ਤੇ ਇੱਕ ਪਾਸੇ ਕੈਰੋਂ ਲੌਕਾ, ਇਹ ਵੀ ਥੋੜ੍ਹੀ ਥੋੜ੍ਹੀ ਦੂਰੀ ਤੇ ਦੋਸਤੋ ਪਿੰਡ ਆ ਜਾਂਦੇ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਠੀਕ ਆ ਜੀ। ਨਿੱਕੀ ਸਰਾਲੀ ਮੰਡ ਵੀ ਹੈਗਾ, ਵੱਡੀ ਸਰਾਲੀ ਮੰਡ। ਠੀਕ ਆ ਜੀ। ਇਹ ਬਿਲਕੁਲ ਰਲਦੇ ਮਿਲਦੇ ਜੁਲਦੇ ਜਿਹੜੇ ਪਿੰਡ ਹੈਗੇ ਆ। ਤੇ ਅੱਜ ਵੀਰ ਪ੍ਰਭ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਐਨੀਮਲ ਜਿਹੜਾ ਹੈਗਾ ਬਿਲਕੁਲ ਵਿਕਰੀ ਵਾਲਾ ਇੱਕ ਦਿਖਾ ਦਾਂਗੇ। ਅ, ਸ਼ਾਹੀਵਾਲ ਵੈੜ ਹੋਵੇਗੀ, ਸ਼ਾਹੀਵਾਲ ਅੰਗ ਦੇ ਵਿੱਚ ਵੈੜ ਆ। ਤੇ ਪੂਰੀ ਗੱਲਬਾਤ ਆਪਾਂ ਕਰਾਂਗੇ ਵੀਰ ਦੇ ਨਾਲ, ਪ੍ਰਭ ਦੇ ਨਾਲ। ਤੇ ਖਾਸ ਤੌਰ ਤੇ ਇੱਕ ਗੱਲ ਜਿਹੜੀ ਅ, ਜ਼ਿਕਰ ਕਰਦੇ ਨੇ ਦੋਸਤੋ, ਅ, ਵਪਾਰ ਦਾ ਕੰਮ ਆ। ਠੀਕ ਹੈ ਜੀ। ਵਿਕਰੀ ਵਾਲੇ ਪਸ਼ੂ ਆ ਤੁਹਾਨੂੰ ਇਸ ਘਰੋਂ ਮਿਲਦੇ ਰਹਿਣਗੇ ਤਕਰੀਬਨ। ਤੁਸੀਂ ਜਿਹੜਾ ਕੰਟੈਕਟ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ ਦੇ ਸੰਪਰਕ ਕਰਕੇ ਤੁਸੀਂ ਜਿਹੜਾ ਆਪਦਾ ਜੋੜ ਮੇਲ ਆ ਉਹ ਵੀਰ ਦੇ ਨਾਲ ਬਣਾ ਸਕਦੇ ਹੋ ਤੇ ਸਮੇਂ-ਸਮੇਂ ਦੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ, ਪੁੱਛ ਸਕਦੇ ਹੋ ਨਵੇਂ ਪਸ਼ੂ ਬਾਰੇ। ਠੀਕ ਆ ਜੀ। ਅੱਜ ਇੱਕੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਵੀ ਤਕਰੀਬਨ ਅ, ਸਾਢੇ ਕੁ ਬਾਰਾਂ ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ। ਇੱਕ ਸ਼ਾਹੀਵਾਲ ਵੈੜ ਅ, ਅੰਗ ਦੇ ਵਿੱਚ ਵੀਰ ਵੈੜ ਲੈ ਕੇ ਆਇਆ ਤੇ ਬਿਲਕੁਲ ਸੂਈ ਸਵਾਈ ਆ, ਬੌਲੇ ਦੇ ਵਿੱਚ ਆ। ਕਰਦੇ ਹਾਂ ਗੱਲਬਾਤ। ਠੀਕ ਆ। ਸਭ ਤੋਂ ਪਹਿਲਾਂ ਬਾਈ ਪ੍ਰਭ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਪ੍ਰਭ ਬਾਈ, ਅ, ਕੰਮ ਜਿਹੜਾ ਅ, ਖਾਸ ਤੌਰ ਤੇ ਗੱਲ ਕਰੀਏ ਵਪਾਰ ਦਾ ਹੀ ਆ?
ਹਾਂਜੀ ਹਾਂਜੀ, ਵਪਾਰ ਦਾ ਕਰਦੇ।
ਨਵਾਂ ਹੀ ਚੱਲਦਾ ਜਾਂ ਪਿਛਲੇ ਕਾਫੀ ਟਾਈਮ ਤੋਂ ਚਲਾਉਂਦੇ?
ਆਪਾਂ ਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ ਕਰਦੇ ਆ।
ਤਿੰਨ ਚਾਰ ਸਾਲ।
ਹਾਂਜੀ ਹਾਂਜੀ।
ਠੀਕ ਆ। ਪਿੱਛੇ ਵਹਿੜਾਂ ਵੂੜਾਂ ਫਿਰ ਕਾਫੀ ਲੈ ਕੇ ਵੇਚੀਆਂ ਵੀ ਹੋਣਗੀਆਂ?
ਲਿਆਈ ਦੀਆਂ, ਤੁਹਾਨੂੰ ਫੋਨ ਲਾਈਦਾ ਕਈ ਵਾਰ ਸੇਲ ਹੋ ਜਾਂਦਾ, ਕਦੀ ਤੁਹਾਡਾ ਨਹੀਂ ਟਾਈਮ ਹੁੰਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਹਾਂ, ਫੋਨ ਮਾਰ ਕੇ ਸੇਲ ਪਸ਼ੂ ਅੱਡਾ, ਅੱਡੇ ਤੇ ਵੈਸੇ ਪਸ਼ੂ ਸੇਲ ਹੋ ਹੀ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਫਿਲਹਾਲ ਜਿਹੜੀ ਆਪਣੇ ਕੋਲ ਇੱਕ ਵਹਿੜ ਹੈਗੀ ਹੈ ਸ਼ਾਹੀਵਾਲ।
ਹਾਂਜੀ ਹਾਂਜੀ, ਸ਼ਾਹੀਵਾਲ ਵੈੜ ਵਾ।
ਸ਼ਾਹੀਵਾਲ ਆ ਗਈ ਆ, ਸੂਈ ਸਵਾਈ ਤਾਜ਼ੀ ਆ।
ਹਾਂਜੀ ਹਾਂਜੀ। ਸੂਈ ਮਗਰ ਵੱਛੀ ਹੈ, ਤੀਜਾ ਦਿਨ ਚੌਥਾ ਸੂਈ ਨੂੰ।
ਠੀਕ ਆ।
ਹਾਂਜੀ।
ਅੱਜ ਤੀਜਾ ਚੌਥਾ ਦਿਨ ਜਿਹੜਾ ਦੋਸਤੋ ਸੂਈ ਨੂੰ ਇਸੇ ਅ, ਵਹਿੜ ਨੂੰ ਹੋ ਗਿਆ। ਠੀਕ ਆ। ਤੇ ਬੱਚਾ ਜਿਹੜਾ ਮਗਰ ਆ, ਉਹ ਫੀਮੇਲ ਆ। ਵੱਛੀ ਵੇਖੋਗੇ ਬਹੁਤ ਸੋਹਣੀ ਵੱਛੀ ਆ। ਠੀਕ ਆ ਜੀ। ਪਿਓਰ ਜਾਤ ਵਿੱਚ ਵੱਛੀ ਆ। ਤੇ ਆਹ ਜਿਹੜੀ ਦੋਸਤੋ ਵੱਡੀ ਵਹਿੜ ਤੁਹਾਨੂੰ ਵਿਖਾਉਣੇ ਆਪਾਂ, ਇਹ ਸ਼ਾਹੀਵਾਲ ਆ। ਤੇ ਵੀਰ ਇਹ ਅ, ਸੂਆ ਪਹਿਲਾ?
ਸੂਆ ਪਹਿਲਾ ਅਜੇ ਛੱਬੀਆਂ ਮਹੀਨਿਆਂ ਦੀ, ਮੂੰਹੋਂ ਦੋ ਦੰਦ ਵੱਛੀ।
ਦੋਂਦੀ ਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਦੋਂਦੀ ਵੱਛੀ ਆ ਦੋਸਤੋ। ਅ, ਵੀਰ ਕਹਿੰਦਾ ਵੀ ਦ- ਦ- ਮੂੰਹੋਂ ਦੋਂਦੀ ਆ। ਠੀਕ ਆ। ਦੰਦੋਂ ਦੋਂਦੀ ਆ। ਤੇ ਆਹ ਵੇਖੋ ਛੱਬੀ ਕੁ ਮੰਥ ਦੀ ਸਾਰੀ ਉਮਰ ਆ। ਤੇ ਕੱਦ ਕਾਠੀ ਤੁਸੀਂ ਵੇਖੋਗੇ ਵੈੜ ਦੀ, ਕੱਦ ਕਾਠੀ ਜਿਹੜੀ ਆ ਦੋਸਤੋ ਸੋਹਣੀ ਆ, ਹਾਈਟ ਸੋਹਣੀ ਆ। ਥਣ ਤੁਹਾਨੂੰ ਮੈਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾਉਣਾ ਆ। ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਆ। ਮਾਰਨਿੰਗ ਟਾਈਮ ਜਿਹੜੀ ਚਵਾਈ ਅ, ਵੀਰ ਪ੍ਰਭ ਕਿੰਨੇ ਕੁ ਵਜੇ ਕੀਤੀ ਆ?
ਛੇ ਵਜੇ ਦੀ ਚਵਾਈ ਹੋਈ ਹੈ ਆਪਣੀ, ਛੇ ਤੋਂ ਛੇ।
ਠੀਕ ਆ ਜੀ।
ਹਾਂਜੀ।
ਛੇ ਤੋਂ ਛੇ ਵਜੇ ਦੀ ਜਿਹੜੀ ਚਵਾਈ ਆ ਭਰਾਵੋ ਹੋਈ ਆ। ਠੀਕ ਆ। ਤੇ ਆਹ ਜਿਹੜਾ ਥਣ ਵੇਖੋਗੇ ਤੁਸੀਂ, ਬਿਲਕੁਲ ਜਿਹੜਾ ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਨਾ, ਉਹੋ ਜਿਹਾ ਥਣ ਲੱਗਾ ਹੈਗਾ, ਕੁਆਲਿਟੀ ਉਹੋ ਜਿਹੀ ਆ ਥਣ ਦੀ। ਆਹ ਦੇਖੋ ਜੀ।
ਠੀਕ ਆ। ਤੇ ਬਾਕੀ ਹੁਣ ਵੀਰ ਭਰਾ ਅੱਜ ਚੌਥੇ ਦਿਨ ਦਾ ਬੌਲਾ ਆਪਾਂ ਮੰਨੀਏ ਕਿੰਨਾ ਕੁ ਹੈਗਾ ਹੁਣ?
ਇਸ ਟਾਈਮ ਇਹਦੇ ਨੌ ਲੀਟਰ ਬੋਲਾ ਵਾ।
ਨੌ ਲੀਟਰ ਆ।
ਹਾਂਜੀ ਹਾਂਜੀ, ਜਿਹੜਾ ਆਪਾਂ ਚਵਾ ਦੇਣਾ ਉਹ ਅੱਠ ਬੱਚੇ ਦਾ ਪਾ ਕੇ ਨੌ ਲੀਟਰ ਹੈਗਾ।
ਠੀਕ ਆ। ਜਿਹੜਾ ਵੈਸੇ ਵੀਰ ਨੇ ਬਾਲਟੀ 'ਚ ਪਾਉਣਾ ਕਰਨਾ ਉਹ ਅੱਠ ਹੀ ਆ।
ਹਾਂਜੀ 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 ਹਾਂਜੀ, ਉਹ ਅੱਠ ਹੀ ਆ।
ਬੱਚੇ ਨੂੰ ਪਿਆ ਕੇ ਅੱਠ, ਬੱਚੇ ਤੋਂ ਬਿਨਾਂ ਜਿਹੜਾ ਅੱਠ
ਹਾਂਜੀ ਹਾਂਜੀ ਹਾਂਜੀ, ਜਿਹੜਾ ਬੱਚੇ ਨਹੀਂ ਪਿਆ ਕੇ ਨੌ, ਜੇ ਆਪਾਂ ਝੱਗ ਵਾਲਾ ਗਿਣੀਏ ਫਿਰ ਤੇ ਦਸ ਗਿਆਰਾਂ ਕਿਲੋ ਵੀ ਕਹਿ ਸਕਦੇ ਹਾਂ, ਜਿਹੜਾ ਠੰਡਾ ਕਰਕੇ ਉਹ ਅੱਠ ਲੀਟਰ ਵਾ।
ਆ, ਬੱਚੇ ਨੂੰ ਪਾ ਕੇ। ਹੂੰ ਹਾਂ, ਇੱਕ ਇਹਨਾਂ ਵਹਿੜਾਂ ਦੀ ਫੈਟ ਫੂਡ ਦਾ ਸੋਹਣਾ ਤੇ ਦੱਸਿਆ, ਮੱਝਾਂ ਮੁੱਝਾਂ ਦੀ ਫੈਟ ਹੁੰਦੀ।
ਹਾਂਜੀ, ਇਹਦੀ ਅੱਜ ਰਾਤੀ ਦੁੱਧ ਪਾਇਆ ਸੀ ਤੇ ਛੇਵੇਂ ਡੰਗ ਦਾ ਸੀ ਰਾਤੀ ਉਹ ਪਾਇਆ ਸੀ, ਤੇ ਉਦੋਂ ਛੇ ਸੱਤ ਫੈਂਟ ਆਈ ਆ ਤੇ ਤੀਹ ਗ੍ਰੈਵਿਟੀ ਆਈ ਆ।
ਹਾਂਜੀ ਹਾਂਜੀ। ਹੂੰ ਹਜੇ ਬੌਲਾ ਬਣਦਾ ਕਿ ਬੌਲੇ ਤੋਂ ਦੁੱਧ ਆਈ ਚੁੱਕਿਆ?
ਦੁੱਧ ਆ ਹੀ ਚੁੱਕਿਆ ਵਾ।
ਹਾਂ, ਦੁੱਧ ਬਣਨਾ ਸ਼ੁਰੂ ਹੋ ਗਿਆ, ਚੌਥਾ ਦਿਨ, ਕੋਈ ਅੱਠਵੇਂ ਸੱਤਵੇਂ ਡੰਗ ਦੀ ਚੁਆਈ ਹੋ ਗਈ ਅੱਜ।
ਹਾਂ, ਚੌਥਾ ਦਿਨ ਆ ਸੂਈ ਨੂੰ। ਹਾਂਜੀ ਹਾਂਜੀ, ਤੇ ਦਿ ਹਾਂਜੀ ਹਾਂਜੀ, ਦਿਨੇ ਪਾਇਆ ਉਦੋਂ ਛੇ ਜ਼ੀਰੋ ਫੈਂਟ ਆਈ ਆ ਤੇ ਅਠਾਈ ਗ੍ਰੈਵਿਟੀ ਆਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਛੇ ਤੋਂ ਪਲੱਸ ਆਉਂਦੀ ਆ, ਮਾਈਨਸ ਨਹੀਂ ਜਾਂਦੀ।
ਹੂੰ ਬਿਲਕੁਲ।
ਹਾਂਜੀ ਹਾਂਜੀ।
ਮਤਲਬ ਜਿਹੜੀ ਆ ਦੋਸਤੋ ਵੇਖੋਗੇ ਤੁਸੀਂ ਵੀ ਬਿਲਕੁਲ ਧੁੰਨ ਵੀ ਜਿਹੜਾ ਵੇਖੋਗੇ ਸ਼ਾਹੀਵਾਲ ਦੇ ਵਿੱਚ ਧੁੰਨ ਵੀ ਹੁੰਦਾ ਦੋਸਤੋ, ਧੁੰਨ ਦੀ ਜਿਹੜੀ ਕੁਆਲਿਟੀ ਆ ਬਿਲਕੁਲ ਲੌਂਗ ਧੁੰਨ ਆ, ਲੰਮਾ ਧੁੰਨ ਆ, ਠੀਕ ਆ। ਤੇ ਆਹ ਜਿਹੜੀ ਫੇਸ ਕੁਆਲਿਟੀ ਵੇਖੋ, ਠੀਕ ਆ, ਥੋੜ੍ਹਾ ਜਿਹਾ ਕ੍ਰੋਸਿੰਗ ਆਪਾਂ ਕਵਾਂਗੇ, ਠੀਕ ਆ, ਸ਼ਾਹੀਵਾਲ ਦਾ ਜਰਸੀ ਦਾ ਤੁਸੀਂ ਥੋੜ੍ਹਾ ਜਿਹਾ ਮੰਨ ਸਕਦੇ ਹੋ।
ਫੇਸ ਕੁਆਲਿਟੀ ਜਰਸੀ ਦੀ ਸਰ।
ਬਾਕੀ ਝਾਲਰ ਝੂਲਰ ਵੇਖੋਗੇ ਫਰੰਟ ਤੇ ਗਲ ਦੇ ਬਿਲਕੁਲ ਥੱਲੇ, ਤੇ ਝਾਲਰ ਜਿਹੜੀ ਮੋਟੀ ਆ, ਇੱਕ ਤਾਂ ਬਰੀਕ ਜਿਹੀ ਝਾਲਰ ਹੁੰਦੀ ਨਾ, ਮੋਟੀ ਵੱਟ ਜਿਹੜੀ ਆਪਾਂ ਕਹਿ ਦਿੰਦੇ ਨਾ ਦੋਸਤੋ ਰਿੰਕਲ ਪੈਂਦੇ ਆ, ਉਹੋ ਜਿਹੀ ਝਾਲਰ ਹੈਗੀ ਆ। ਵੀ ਕੁਆਲਿਟੀ ਦੀ ਜੇਕਰ ਗੱਲ ਕਰੀਏ ਤੇ ਸ਼ਾਹੀਵਾਲ ਦਾ ਜਿਹੜਾ ਦੋਸਤੋ ਪੂਰਾ ਟੱਚ ਹੈਗਾ, ਪੂਰਾ ਜ਼ਿਆਦਾ ਟੱਚ ਜਿਹੜਾ ਸ਼ਾਹੀਵਾਲ ਦਾ, ਠੀਕ ਆ। ਤੇ ਖੁੱਲ੍ਹ ਕੇ ਬਾਈ ਇਹਨੂੰ ਭਰਾ ਦਿਖਾਈਏ ਭਰਾਵਾਂ ਨੂੰ। ਆਹ ਕਰੋ ਚੈੱਕ ਜੀ,
ਠੰਡੀ ਸੀਲ ਵਾ।
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਦੋਸਤੋ ਠੰਡੀ ਸੀਲ ਸਾਊ ਪੂਰੀ ਹੈਗੀ ਆ, ਠੀਕ ਆ। ਆਹ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ।
ਰੱਸਾ ਵੀ ਸੁੱਟਤਾ ਜੀ।
ਰੱਸਾ ਵੀ ਵੀਰ ਨੇ ਬਿਲਕੁਲ ਸੁੱਟ ਦਿੱਤਾ ਅੱਗੇ ਫਰੰਟ ਤੇ, ਤੁਸੀਂ ਦੇਖੋਗੇ ਤੇ ਬਿਲਕੁਲ ਖੜੀ ਆ, ਠੀਕ ਆ। ਹਜੇ ਦੋਸਤੋ ਬਿਲਕੁਲ ਨਵੀਂ ਵੱਛੀ ਆ, ਵੀ ਘੱਟੋ ਘੱਟ ਵੀ ਛੱਬੀ ਸਤਾਈ ਮਹੀਨੇ ਦੀ ਉਮਰ ਆ, ਬਿਲਕੁਲ ਸਹੀ ਟਾਈਮ ਤੇ ਸੂਈ ਆ, ਮੂੰਹੋਂ ਦੰਦ ਜਿਹੜੀ ਦੋਂਦੀ ਆ, ਠੀਕ ਆ, ਮੂੰਹੋਂ ਦੋਂਦੀ ਆ। ਤੇ ਆਹ ਵੇਖੋ, ਕੋਈ ਭੈਣ ਚਵਾਈ ਕਰ ਲੇ, ਕੋਈ ਵੀਰ ਕਰ ਲੇ। ਬਾਕੀ ਨਿਆਣਾ ਪਾਉਣਾ, ਰੱਸੀ ਪਾਉਣੀ ਜਿਹੜਾ ਦੋਸਤੋ ਵੰਗਾ ਪਾਉਣਾ, ਉਹ ਹਰ ਇੱਕ ਦੀ ਆਪੋ ਆਪਣੀ ਚੁਆਈਸ ਅੱਗੇ ਦੇ ਪਾ ਲਓਗੇ ਤੁਸੀਂ, ਉਹ ਵੀ ਜਿਹੜਾ ਦੋਸਤੋ ਬੈਟਰ ਆ। ਬਾਕੀ ਆਹ ਦੇਖੋ, ਠੀਕ ਆ, ਲੈ ਜੀ।
ਠੀਕ ਆ। ਅੱਛਾ ਭਰਾ ਬਾਈ, ਕਿੰਨੀ ਕੁ ਡਿਮਾਂਡ ਫਿਰ ਕੀ ਰੱਖੀ ਦੀ?
ਜੀ ਡਿਮਾਂਡ ਕਰਨ ਨੂੰ ਭਾਵੇਂ ਪੰਤਾਲੀ ਛਿਆਲੀ ਜੋ ਮਰਜ਼ੀ ਕਰੀ ਜਾਈਏ, ਜਿਹੜਾ ਆਪਾਂ ਮੁੱਲ ਕਰਦੇ ਹਾਂ ਜੀ ਚੋਂ ਮਾਨਤਾ ਨਹੀਂ ਹੋਣਾ, ਚਾਲੀ ਕਰਦੇ ਹਾਂ ਆਪਾਂ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਛੋਟ ਹੀ ਹੋਣੀ ਆ।
ਹਾਂਜੀ, ਅਠੱਤੀ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬਾਕੀ ਦੁੱਧ ਫੈਣ ਤੇ ਮੱਝਾਂ ਵਾਲਾ ਰੰਗ ਰੂਪ ਹੀ ਗਾਂ ਦਾ ਹੀ ਆ।
ਬਿਲਕੁਲ ਜੀ, ਬਿਲਕੁਲ
ਹਾਂਜੀ, ਜੇ ਜਿੱਧਰ ਮੈਲਾ ਮੂਲਾ ਮਾਰ ਗਈ ਵੱਛੀ, ਦੁੱਧ ਪੰਦਰਾਂ ਸੋਲਾਂ ਲੀਟਰ ਚਵਾ ਜਾਊਗੀ।
ਬਿਲਕੁਲ।
ਹਾਂਜੀ, ਦਸਾਂ ਬਾਰਾਂ ਦਿਨਾਂ ਤੱਕ ਐ ਮੈਲਾ ਮੂਲਾ ਮਾਰ ਕੇ ਸਾਫ ਹੋ ਗਈ, ਪੰਦਰਾਂ ਸੋਲਾਂ ਲੀਟਰ ਦੁੱਧ ਚਵਾ ਜਾਊਗੀ। ਜੇ ਆਪਾਂ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਲਈਏ, ਉਹ ਆਪਾਂ ਨੂੰ ਇੱਕ ਲੱਖ ਵੀਹ ਡੇਢ ਚ ਮੰਡੀ ਦੇ ਹਿਸਾਬ ਨਾਲ ਵਿਕੀਆਂ ਵਾ, ਤੇ ਉਹ ਮੁਕਾਬਲੇ ਵਿੱਚ ਆ ਤੀਹ ਆ।
ਠੀਕ ਹੈ ਵੀਰੇ। ਹਾਂਜੀ, ਹੂੰ ਬਿਲਕੁਲ। ਮੰਡੀ ਵੀ ਤੁਸੀਂ ਗਏ ਹੋਵੋਗੇ ਬੱਲਾ ਮੰਡੀ, ਕਾਫੀ ਤੇਜ਼ ਰਿਹਾ ਕੰਮ
ਹਾਂਜੀ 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 ਹਾਂਜੀ, ਡੇਢ ਡੇਢ ਪੌਣੇ ਪੌਣੇ ਦੋ ਲੱਖ ਨੂੰ ਮੈਂ ਵਿਕੀ ਉੱਥੇ।
ਵੀ ਜਿਹੜੀ ਨਾਰਮਲ ਕਿਸਾਨ ਫਾਰਮਰ ਦੇ ਵਿੱਚ ਲੈਣ ਖਰੀਦਣ ਦੇ ਹੱਕ 'ਚ ਨਹੀਂ ਸੀ ਹੈਗੀ, ਵੀ ਪਹੁੰਚ ਤੋਂ ਦੂਰ ਸੀਗੀ।
ਹਾਂਜੀ ਹਾਂਜੀ ਹਾਂਜੀ। ਤੇ ਜੇ ਆਪਾਂ ਇੱਥੇ ਚਾਲੀ ਹਜ਼ਾਰ ਅਠੱਤੀ ਹਜ਼ਾਰ ਲਾ ਦਾਂਗੇ, ਮੱਝ ਦਾ ਮੁਕਾਬਲਾ ਇਹਨੇ ਕਰੀ ਜਾਣਾ।
ਠੀਕ ਆ।
ਹਾਂਜੀ,
ਮਤਲਬ ਜ਼ਿਆਦਾ ਨਾ ਕਹੀਏ ਤੇ ਹੁਣ ਮਤਲਬ ਕਿ ਨੌ ਲੀਟਰ ਆਪਾਂ ਕਹਿ ਲਈਏ ਵੀ ਬੌਲੇ ਦੇ ਵਿੱਚ ਤੇ ਹਾਂ
ਝੱਗ ਵਾਲਾ ਭਾਵੇਂ ਤੇ ਆਪਾਂ ਗਿਆਰਾਂ ਕਿਲੋ ਕਹਿ ਦਈਏ, ਜਿਹੜਾ ਠੰਡਾ ਧੀਰਾ ਉਹ ਅੱਠ ਕਿਲੋ ਬੱਚੇ ਦਾ ਪਾ ਕੇ ਲਾਓ।
ਬਿਲਕੁਲ। ਬਾਕੀ ਇਹੋ ਜਿਹੀ ਵੈੜ ਜੇਕਰ ਪਹਿਲਾਂ ਪਹਿਲਾਂ ਸੂਈ ਆਪਾਂ ਸਮਝ ਲਈਏ ਵੀ ਗਿਆਰਾਂ ਬਾਰਾਂ ਬਾਰਾਂ ਲੀਟਰ ਵੀ ਹੱਸ ਕੇ ਚਵਾ ਦੇ ਬਹੁਤ ਦੁੱਧ ਹੁੰਦਾ,
ਹਾਂਜੀ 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 ਜੀ, ਬਹੁਤ ਵਾਹ ਜਿਹੜੇ ਹਿਸਾਬ ਨਾਲ।
ਨਾਲੇ ਤਾਂ ਦੁੱਧ ਵੀ ਸੇਮ ਟੂ ਸੇਮ ਇੱਕ ਗੱਲ ਕਰੀਏ ਮੱਝਾਂ ਵਰਗਾ ਹੀ ਹੁੰਦਾ।
ਹਾਂਜੀ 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 ਹਾਂਜੀ।
ਠੀਕ ਆ, ਬਾਰਾਂ ਕਿਲੋ ਹੀ ਆਪਾਂ ਮੰਨੀਏ ਤੇ ਲੱਖ ਤੋਂ ਉੱਪਰ ਜਿਹੜੀ ਮੱਝ ਖਰੀਦਣੀ ਪੈਂਦੀ ਹੈ।
ਉਹਦੇ ਬਾਕੀ ਸੇਵਾ ਭਾਵੇਂ ਜਿੰਨਾ ਮਰਜ਼ੀ ਚੋਲੇ ਵੀ ਆ, ਲੈ ਜਾ ਕੇ ਤੂੜੀ ਦਾ ਬੰਨਣੀ ਭਾਵੇਂ ਪੰਜ ਵੀ ਚੋਲੇ।
ਬਿਲਕੁਲ ਬਿਲਕੁਲ। ਤੇ ਭਰਾ ਵੀਰੇ ਇੱਕ ਨੰਬਰ ਆਪਣੇ ਜ਼ਰੂਰ ਦੱਸ ਦੇ।
ਹਾਂਜੀ ਹਾਂਜੀ। ਨੰਬਰ ਆਪਣਾ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ, ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ। ਇਹ ਦੋਸਤੋ, ਹਾਂਜੀ
ਹਾਂਜੀ, ਇਹ ਇੱਕ ਹੋਰ ਨੰਬਰ ਉਨਾਨਵੇਂ ਛੇ ਬਿਆਸੀ ਇਕਾਨਵੇਂ ਚਾਰ ਬਾਨਵੇਂ।
ਠੀਕ ਆ।
ਹਾਂਜੀ।
ਇਹ ਨਾ ਵੀਰ ਦਾ ਨਾਮ ਜਿਹੜਾ ਦੋਸਤੋ ਪ੍ਰਭ ਹੈਗਾ, ਠੀਕ ਆ। ਤੇ ਸਰਾਲੀ ਤੁਸੀਂ ਮੰਡ ਜਿਹੜੀ ਖਾਸ ਵਿਜ਼ਿਟ ਕਰਨੀ ਆ, ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।